ਅਬੋਹਰ ਦੀ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ, ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਕਿੰਨੂ ਤੇ ਮਾਲਟੇ ਦੀ ਆਮਦ ਲਗਾਤਾਰ ਜਾਰੀ ਹੈ ਤੇ ਮਾਲਟਾ ਤੇ ਕਿੰਨੂ ਆ ਜਿਹੜਾ ਉਹ ਆ ਰਿਹਾ। ਤਾਂ ਅੱਜ ਦੇ ਜਿਹੜੇ ਭਾਅ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿ ਅੱਜ 28 ਅਕਤੂਬਰ 2025 ਨੂੰ ਅਬੋਹਰ ਕਿੰਨੂ ਮੰਡੀ ਦੇ ਵਿੱਚ ਕਿੰਨੂ ਤੇ ਮਾਲਟਾ ਜਿਹੜਾ ਉਹ ਕੀ ਭਾਅ ਵਿਕਿਆ। ਤਾਂ 28 ਅਕਤੂਬਰ ਦੇ ਜਿਹੜੇ ਭਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਤਾਂ ਮੰਡੀ ਦੇ ਵਿੱਚ ਅੱਜ ਦਾ ਜਿਹੜਾ ਭਾਅ, ਉਹ ਕਿੰਨੂ ਦਾ ਭਾਅ ਜਿਹੜਾ ਉਹ 9 ਰੁਪਏ ਤੋਂ ਲੈ ਕੇ 13, 13.5 ਰੁਪਏ ਤੱਕ ਰਿਹਾ, ਜਦੋਂ ਕਿ ਮਾਲਟੇ ਦਾ ਭਾਅ ਜਿਹੜਾ ਮੰਡੀ ਦੇ ਵਿੱਚ ਉਹ 22 ਰੁਪਏ ਤੋਂ ਲੈ ਕੇ 25 ਰੁਪਏ ਤੱਕ ਦਰਜ ਕੀਤਾ ਗਿਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਲਗਾਤਾਰ ਜਾਰੀ ਹੈ ਤੇ ਇਸ ਤਰ੍ਹਾਂ ਪੈਕ ਹੋ ਕੇ ਪੰਜਾਬ ਤੋਂ ਇਲਾਵਾ ਬਾਹਰਲੀਆਂ ਮੰਡੀਆਂ ਵਿੱਚ ਵੀ ਕਿੰਨੂ ਆ ਜਿਹੜਾ ਜਾਂ ਮਾਲਟਾ ਉਹ ਜਾ ਰਿਹਾ। ਕਰੀਬ 20 ਕਿਲੋ ਦੀ ਇਹ ਪੈਕਿੰਗ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ ਕਿ ਹੁੰਦੀ ਹੈ। ਇਸ ਤੋਂ ਇਲਾਵਾ ਕਰੇਟਾਂ ਦੇ ਵਿੱਚ ਵੀ ਮਾਲ ਹੈ ਜਿਹੜਾ ਉਹ ਕਈ ਥਾਵਾਂ ਤੇ ਜਾ ਰਿਹਾ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਈਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਆ ਜਿਹੜੀ ਉਹ ਪਹੁੰਚ ਸਕੇ। ਤਾਂ ਅੱਜ 28 ਅਕਤੂਬਰ ਦੇ ਭਾਅ ਜਿਹੜੇ ਅਬੋਹਰ ਕਿੰਨੂ ਮੰਡੀ ਦੇ ਵਿੱਚ ਉਹ ਕਿੰਨੂ ਆ ਜਿਹੜਾ ਉਹ 9 ਰੁਪਏ ਤੋਂ ਲੈ ਕੇ 13, 13.5 ਰੁਪਏ ਤੱਕ ਵਿਕਿਆ, ਜਦੋਂ ਕਿ ਮਾਲਟਾ ਜਿਹੜਾ ਉਹ ਅਬੋਹਰ ਮੰਡੀ ਦੇ ਵਿੱਚ ਅੱਜ 22 ਰੁਪਏ ਤੋਂ ਲੈ ਕੇ 24, 25 ਰੁਪਏ ਤੱਕ ਜਿਹੜਾ ਵਿਕਿਆ। ਤਾਂ ਇਹ ਅੱਜ 28 ਅਕਤੂਬਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਜਿਹੜੇ ਜਿਹੜੇ ਵੀਰ ਜੁੜਨ, ਉਹ ਕਮੈਂਟਾਂ ਦੇ ਵਿੱਚ ਆਪਣੇ ਏਰੀਏ ਦਾ ਜਾਂ ਆਪਣੇ ਪਿੰਡ ਦਾ ਜਿਹੜਾ ਰੇਟ ਹੈ ਉਹ ਜ਼ਰੂਰ ਸ਼ੇਅਰ ਕਰਨ ਵੀ ਕਿੱਥੇ ਕੀ ਭਾਅ ਜਿਹੜਾ ਉਹ ਸੌਦਾ ਹੋ ਰਿਹਾ ਜਾਂ ਕਿੰਨੂ ਵਿਕ ਰਿਹਾ, ਤਾਂ ਜੋ ਪਤਾ ਲੱਗ ਸਕੇ, ਹੋਰ ਕਿਸਾਨ ਵੀਰਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਕਿ ਕਿਹੜੇ ਪਿੰਡ ਕੀ ਭਾਅ ਜਿਹੜੇ ਸੌਦੇ ਆ ਉਹ ਹੋ ਰਹੇ ਆ। ਤਾਂ ਹਰ ਰੋਜ਼ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਔਰ ਜਾਂ ਮਾਲਟਾ ਹੈ ਉਹ ਲਗਾਤਾਰ ਆ ਰਿਹਾ ਔਰ ਭਾਅ ਜਿਹੜੇ ਇਹਦੇ ਕਿਉਂਕਿ ਛਠ ਪੂਜਾ ਕਰਕੇ ਕਾਫੀ ਉੱਚੇ ਚਲੇ ਗਏ ਸੀ, 27 ਰੁਪਏ ਤੱਕ ਵੀ ਕਿੰਨੂ ਆ ਜਿਹੜਾ ਮਾਲਟਾ ਹੈ ਉਹ ਵਿਕ ਗਿਆ ਸੀ ਤੇ ਕਿੰਨੂ ਆ ਜਿਹੜਾ ਉਹ 15, 16 ਰੁਪਏ ਤੱਕ ਵੀ ਵਿਕ ਗਿਆ ਸੀ। ਪਰ ਛਠ ਪੂਜਾ ਖਤਮ ਹੋਣ ਤੋਂ ਬਾਅਦ ਜਿਹੜੇ ਹੁਣ ਭਾਅ ਉਹ ਹੇਠਾਂ ਨੂੰ ਜਾਂਦੇ ਨਜ਼ਰ ਆਏ ਆ। ਤਾਂ ਅੱਜ 13, 13.5 ਰੁਪਏ ਤੱਕ ਜਿਹੜਾ ਕਿੰਨੂ ਹੈ ਅਬੋਹਰ ਮੰਡੀ ਦੇ ਵਿੱਚ ਵਿਕਿਆ, ਜਦੋਂ ਕਿ ਮਾਲਟਾ ਹੈ ਉਹ 22 ਤੋਂ 25 ਰੁਪਏ ਤੱਕ ਅਬੋਹਰ ਮੰਡੀ ਦੇ ਅੱਜ ਦੇ ਭਾਅ ਰਹੇ ਆ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵੀਰ ਜੁੜਦੇ ਜਾਣ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।